ਸਤਿ ਸ੍ਰੀ ਅਕਾਲ। ਤੁਸੀਂ ਵੇਖ ਰਹੇ ਹੋ Punjab Hun Tak channel, ਮੈਂ ਦਲਜੀਤ ਸਿੰਘ ਸਿਧਾਣਾ। ਵਿਧਾਨ ਸਭਾ ਹਲਕਾ ਰਾਮਪੁਰਾ ਫੂਲ ਦੀ ਨਗਰ ਕੌਂਸਲ ਰਾਮਪੁਰਾ ਵਿਖੇ ਪਿਛਲੇ ਲੰਮੇ ਸਮੇਂ ਤੋਂ ਪਾਣੀ ਦੇ ਬਿੱਲ, ਸੀਵਰੇਜ ਦੇ ਬਿੱਲ ਤੇ ਪ੍ਰਾਪਰਟੀ ਟੈਕਸ ਦੀਆਂ ਜਿਹੜੀਆਂ ਰਸੀਦਾਂ ਨੇ ਉਹ ਜਾਅਲੀ ਜਾਂ ਫਰਜ਼ੀ ਬਣਾਈਆਂ ਗਈਆਂ। ਉਹਨਾਂ ਦਾ ਜਿਹੜਾ ਰਿਕਾਰਡ ਆ ਆਨਲਾਈਨ ਨਹੀਂ ਚੜ੍ਹਾਇਆ ਗਿਆ। ਜਿਹੜਾ ਉਹ ਰਸੀਦਾਂ ਕੱਟ ਕੇ ਪੈਸਾ ਖਜ਼ਾਨੇ ਦੇ ਵਿੱਚ ਜਮ੍ਹਾਂ ਕਰਾਉਣਾ ਸੀ ਉਹ ਨਹੀਂ ਕਰਵਾਇਆ ਗਿਆ। ਲੋਕਾਂ ਨੂੰ ਜਿਹੜੀਆਂ ਰਸੀਦਾਂ ਫਰਜ਼ੀ ਥਮਾਈਆਂ ਗਈਆਂ ਤੇ ਹਰੇਕ ਸ਼ਹਿਰੀ ਹੈ ਜਿਹੜਾ ਉਹ ਆਪਣੀ 10,000, 15,000, 20,000 ਰੁਪਈਆ ਜਿਹੜਾ ਭਰ ਕੇ ਆਪਣੇ ਆਪ ਨੂੰ ਸੁਰਖਰੂ ਸਮਝਣ ਲੱਗਿਆ। ਪਰ ਹੁਣ ਜਦੋਂ ਇਹ ਪਰਤ ਦਰ ਪਰਤ ਘਪਲੇ ਦੀ ਗੱਲ ਖੁੱਲ੍ਹੀ ਤਾਂ ਪਤਾ ਲੱਗਿਆ ਪਿਛਲੇ ਲੰਮੇ ਸਮੇਂ ਤੋਂ ਤਕਰੀਬਨ 4-5 ਸਾਲਾਂ ਤੋਂ ਇਹ ਜਿਹੜਾ ਗੋਰਖ ਧੰਦਾ ਹੀ ਚੱਲ ਰਿਹਾ ਸੀ। ਇਹਦੇ ਵਿੱਚ ਕਿਹੜੇ ਕਿਹੜੇ ਮੁਲਾਜ਼ਮ ਨੇ ਨਗਰ ਕੌਂਸਲ ਦੇ, ਕਿਹੜੇ ਕਿਹੜੇ ਕੌਂਸਲਰ ਨੇ, ਕਿਹੜੇ ਕਿਹੜੇ ਅਹੁਦੇਦਾਰ ਨੇ, ਕਿਹੜੀਆਂ ਕਿਹੜੀਆਂ ਪਾਰਟੀਆਂ ਦੇ ਆਗੂ ਨੇ, ਜੋ ਪਿਛਲੇ ਲੰਮੇ ਸਮੇਂ ਤੋਂ ਇਹ ਚੱਲ ਰਿਹਾ ਘਪਲਾ, ਇਹਦੇ ਵਿੱਚ ਕੋਈ ਦਲ ਬਦਲੂ ਵੀ ਸ਼ਾਮਲ ਨੇ ਤੇ ਇਹਦੀ ਜਾਂਚ ਕੌਣ ਕਰੂਗਾ, ਇਹ ਇੱਕ ਵਿਸ਼ਾ ਬਣਿਆ ਹੋਇਆ, ਕਿਉਂਕਿ ਰੌਲਾ ਕਾਫੀ 2-3 ਮਹੀਨਿਆਂ ਤੋਂ ਪੈ ਰਿਹਾ ਤੇ ਕਾਰ ਸਾਧਕ ਅਫਸਰ ਵੱਲੋਂ ਵੀ ਇਹ ਕਿਹਾ ਗਿਆ ਵੀ ਇਹ ਘਪਲਾ ਜਿਹੜਾ ਹੋਇਆ ਤੇ ਉਹਨਾਂ ਨੇ ਇਹ ਵੀ ਦਾਅਵਾ ਕੀਤਾ ਵੀ ਇਹ ਪੜਤਾਲ ਵੀ ਮੈਂ ਹੀ ਕੀਤੀ ਹੈ ਤੇ ਤਾਂ ਸੱਚ ਸਾਹਮਣੇ ਆਇਆ। ਪਰ ਉਸ ਤੋਂ ਅਗਲੀ ਜਿਹੜੀ ਕਾਰਵਾਈ ਹੈ, ਸੰਬੰਧਿਤ ਦੋਸ਼ੀਆਂ ਤੇ ਹਾਲੇ ਤੱਕ FIR ਕਿਉਂ ਨਹੀਂ ਕੱਟੀ ਗਈ ਜਾਂ ਉਹਨਾਂ ਨੂੰ ਵਿਭਾਗੀ ਜਾਂਚ ਕਿਉਂ ਨਹੀਂ ਕੀਤੀ ਗਈ, ਇਹ ਵੀ ਇੱਕ ਸਵਾਲ ਬਣਿਆ ਹੋਇਆ। ਹੁਣ ਲੋਕ ਵੀ ਸਾਹਮਣੇ ਆਉਣ ਲੱਗੇ ਨੇ। ਪਿਛਲੇ ਦਿਨੀਂ ਵੀ ਇੱਕ ਵਿਅਕਤੀ ਨੇ ਦੋਸ਼ ਲਾਇਆ ਸੀ ਕਿ ਮੈਂ 12,000 ਰੁਪਈਆ ਭਰਿਆ ਤੇ ਉਹ ਆਨਲਾਈਨ ਨਹੀਂ ਬੋਲਦਾ। ਤੇ ਅੱਜ ਅਸੀਂ ਗੱਲ ਕਰਾਉਣ ਜਾ ਰਹੇ ਹਾਂ ਤੁਹਾਨੂੰ ਇੱਕ ਹੋਰ ਵਿਅਕਤੀ ਨਾਲ, ਜਿਸ ਨਾਲ ਇਹ ਫਰਜ਼ੀ ਰਸੀਦ ਦਾ ਜਿਹੜਾ ਘਪਲਾ ਹੋਇਆ ਤੇ ਇਸ ਦੇ ਸੰਬੰਧ ਦੇ ਵਿੱਚ ਵਾਰਡ ਨੰਬਰ 21 ਦੇ ਕੌਂਸਲਰ ਨੇ ਵੀ ਆਪਣਾ ਮੂੰਹ ਖੋਲ੍ਹਿਆ, ਉਸ ਨੇ ਵੀ ਜਾਂਚ ਪੜਤਾਲ ਦੀ ਮੰਗ ਕਰੀ ਹੈ। ਆਓ ਆਪਾਂ ਸੁਣਦੇ ਹਾਂ ਉਹਨਾਂ ਦੀ ਗੱਲਬਾਤ। ਧੰਨਵਾਦ।
ਜਨ ਕੁਮਾਰ ਹੈ ਜੀ, ਫੂਲ ਟਾਊਨ ਤੋਂ ਮੈਂ ਰਹਿਣ ਵਾਲਾ ਜੀ। ਪਿਤਾ ਦਾ ਨਾਮ ਸਤਪਾਲ ਹੈ ਜੀ। ਮੈਂ ਕਮੇਟੀ ਦੇ ਵਿੱਚ 2012 24 ਦੇ ਵਿੱਚ ਇੱਕ ਟੂਟੀ ਦਾ ਕਨੈਕਸ਼ਨ ਲਿਆ ਸੀਗਾ ਜੀ।
ਉਹਦੀ ਰਸੀਦ ਮੇਰੇ ਕੋਲ ਹੈਗੀ ਹੈ ਜੀ 10/12/2024 ਨੂੰ ਜੀ। ਤੇ ਅੱਜ ਹੁਣ ਕਈ ਦਿਨ ਹੋ ਗਏ ਕਮੇਟੀ ਦੇ ਵਿੱਚ ਘਪਲੇ ਚੱਲਦੇ ਨੂੰ, ਤਾਂ ਮੇਰਾ ਵੀ ਮੱਥਾ ਠਣਕਿਆ ਵੀ ਮੈਂ ਵੀ ਆਪਦੀ ਰਸੀਦ ਚੈੱਕ ਕਰਾਂ। ਜਦੋਂ ਮੈਂ ਰਸੀਦ ਚੈੱਕ ਕੀਤੀ ਤਾਂ ਮੈਂ ਰਸੀਦ ਲੈ ਕੇ ਕਮੇਟੀ ਦਫ਼ਤਰ 'ਚ ਗਿਆ ਜੀ। ਕਮੇਟੀ ਦਫ਼ਤਰ ਵਾਲਿਆਂ ਨੂੰ ਮੈਂ ਦਿਖਾਈ ਰਸੀਦ ਵੀ ਆਹ ਦੇਖੋ ਜੀ, ਮੈਂ ਸੁਨੀਤਾ ਰਾਣੀ ਪਤਨੀ ਭੂਸ਼ਣ ਕੁਮਾਰ son of Satpal ਦੇ ਨਾਂ ਤੇ ਇੱਕ ਕਨੈਕਸ਼ਨ ਲਿਆ ਸੀਗਾ ਜੀ, ਇਹ ਮੇਰਾ ਜਾਂਚ ਕੀਤਾ ਜਾਵੇ, ਜੇ ਕੋਈ ਬਕਾਇਆ ਤਾਂ ਮੈਨੂੰ ਦੱਸਿਆ ਜਾਵੇ। ਜਦੋਂ ਰਜਿਸਟਰਾਂ ਦੇ ਵਿੱਚ ਚੈੱਕ ਕੀਤਾ ਜੀ, ਕਿਸੇ ਵੀ ਰਜਿਸਟਰ ਦੇ ਉੱਤੇ ਇਹ ਦਰਜ ਨਹੀਂ ਸੀਗਾ ਜੀ। ਤਾਂ ਮੈਨੂੰ ਲੱਗਦਾ ਵੀ ਮੇਰੇ ਨਾਲ ਵੀ ਇਹ ਬਹੁਤ ਵੱਡਾ ਘਪਲਾ ਹੋ ਗਿਆ ਜੀ, ਜਿਹਦੀ ਜਾਂਚ ਹੋਣੀ ਚਾਹੀਦੀ ਹੈ, ਤਾਂ ਮੈਨੂੰ ਨਿਆਂ ਮਿਲਣਾ ਚਾਹੀਦਾ ਜੀ।
ਇਹ ਉਸ ਤੋਂ ਬਾਅਦ ਮਿਲੇ ਤੁਸੀਂ ਕਿਹਨੂੰ ਕਿਹਨੂੰ ਮਿਲੇ?
ਮੈਂ ਜੀ ਉਸੇ ਸੀਟ ਤੇ ਗਿਆ ਸੀ ਜੀ ਜਿੱਥੇ ਮੈਂ ਸਿਕਿਉਰਿਟੀ ਭਰੀ ਸੀਗੀ।
ਹਾਂਜੀ।
ਉੱਥੇ ਮੈਥੋਂ ਇੱਕ ਦਰਖਾਸਤ ਲੈ ਲਈ ਜੀ ਵੀ ਲਿਖ ਕੇ ਦੇ ਜਾਓ ਵੀ ਤੁਹਾਨੂੰ ਬਕਾਇਆ ਦੱਸਿਆ ਜਾਊਗਾ ਜੀ।
ਸੀਟ ਤੇ ਕੋਈ ਮੁਲਾਜ਼ਮ ਦਾ ਪਤਾ ਕਿਹੜਾ ਬੈਠਾ ਸੀ?
ਜਦੋਂ ਮੈਂ ਸਿਕਿਉਰਿਟੀ ਭਰੀ ਸੀਗੀ ਜੀ, ਉਦੋਂ ਇੱਕ ਲੜਕੀ ਰਹਿੰਦੀ ਸੀਗੀ ਜੀ, ਉਹਦੇ ਕੋਲੇ ਮੈਂ ਸਿਕਿਉਰਿਟੀ ਭਰ ਕੇ ਆਇਆ ਸੀਗਾ ਜੀ।
ਠੀਕ ਹੈ।
ਜਦੋਂ ਮੈਂ ਕੱਲ੍ਹ ਗਿਆ ਜੀ, ਉੱਥੇ ਇੱਕ ਜੈਂਟਸ ਵੀ ਬੈਠਾ ਸੀ, ਇੱਕ ਛੋਟੀ ਲੜਕੀ ਸੀ, ਪਰ ਉਹ ਲੜਕੀ ਨਹੀਂ ਸੀਗੀ ਜਿਹਦੇ ਕੋਲੇ ਮੈਂ ਸਿਕਿਉਰਿਟੀ ਭਰ ਕੇ ਆਇਆ ਸੀਗਾ ਜੀ। ਤੇ ਉਹਨਾਂ ਨੇ ਮੈਨੂੰ ਆਸ਼ਵਾਸਨ ਦਿੱਤਾ ਵੀ ਤੁਸੀਂ ਐਪਲੀਕੇਸ਼ਨ ਦੇ ਜਾਓ ਤਾਂ ਤੁਹਾਨੂੰ ਅਸੀਂ ਦੱਸਾਂਗੇ।
ਤੁਸੀਂ ਹੋਰ MLA ਦੇ ਜਾਂ ਕੋਈ ਹੋਰ MC ਦੇ ਧਿਆਨ 'ਚ ਲਿਆਂਦਾ ਮਸਲਾ ਇਹ?
ਨਹੀਂ ਜੀ, ਮੈਨੂੰ ਤਾਂ ਪਤਾ ਹੀ ਕੱਲ੍ਹ ਲੱਗਿਆ ਜੀ। ਮੈਂ ਕੱਲ੍ਹ ਹੀ ਗਿਆ ਸੀਗਾ ਜੀ ਤੇ ਮੈਨੂੰ ਨਹੀਂ ਪਤਾ ਜੀ ਵੀ ਅੱਗੇ ਕੀ ਹੋਇਆ ਪਿਆ ਤੇ ਪਹਿਲਾਂ ਕੀ ਹੋਇਆ ਸੀਗਾ। ਜਦੋਂ ਮੈਂ ਰਸੀਦ ਦੇਖੀ ਜੀ, ਮੈਨੂੰ ਇਹ ਲੱਗਿਆ, ਐਸੇ ਕਰਕੇ ਮੈਂ ਦਿਖਾ ਕੇ ਆਇਆ ਜੀ। ਆਹ ਰਸੀਦ ਹੈ ਜੀ, ਇਹ ਜਿਹੜੀ 11,560 ਰੁਪਈਆਂ ਦੀ ਹੈ ਜੀ।
ਵਾਰਡ ਕਿਹੜਾ ਪੈਂਦਾ ਤੁਹਾਡਾ?
ਵਾਰਡ ਨੰਬਰ 2 ਹੈ ਜੀ, ਲੁਹਾਰਾਂ ਵਾਲੀ ਗਲੀ ਹੈ ਜੀ, ਕਿਲੇ ਦੇ ਨੇੜੇ ਹੈ ਜੀ।
ਮੇਰਾ ਨਾਮ ਮਨਪ੍ਰੀਤ ਸਿੰਘ ਰੂਬੀ ਹੈ ਜੀ। ਮੈਂ ਵਾਰਡ ਨੰਬਰ 21 ਦਾ ਮੈਂਬਰ ਹਾਂ ਜੀ। ਮੈਂ ਈਓ ਸਾਹਿਬ ਤੇ ਪ੍ਰਧਾਨ ਸਾਹਿਬ ਨੂੰ ਬੇਨਤੀ ਕਰਨਾ ਚਾਹੁੰਦਾ ਵੀ ਕਿਹੜੇ ਬਹੁਤ ਵੱਡਾ ਘਪਲਾ ਹੋਇਆ ਰਸੀਦਾਂ ਵਾਲਾ, ਇਹਦੇ 'ਚ ਉੱਚੀ ਲੈਵਲ ਤੇ ਜਾਂਚ ਹੋਣੀ ਚਾਹੀਦੀ ਹੈ। ਜੋ ਵੀ ਦੋਸ਼ੀ ਆ ਉਹਨਾਂ ਦੀ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਹੈ, ਕਿਉਂਕਿ ਲੋਕ ਸ਼ਹਿਰ ਦੇ ਤੇ ਫੂਲ ਦੇ ਲੋਕ ਡਰਦੇ ਆ। ਅੱਜ ਕੋਈ ਵੀ ਨਹੀਂ ਚਾਹੁੰਦਾ ਵੀ ਮੈਂ ਜਾ ਕੇ ਉੱਥੇ ਬਿੱਲ ਭਰਾਂ, ਅਗਲੇ ਨੂੰ ਐਂ ਲੱਗਦਾ ਵੀ ਮੈਂ ਉੱਥੇ ਜਾ ਕੇ ਠੱਗਿਆ ਜਾਊਂਗਾ।
ਪਿਛਲੇ ਦਿਨੀ ਤੁਹਾਡੀ ਮੀਟਿੰਗ ਹੋਈ ਸੀ, ਉੱਥੇ ਕੋਈ ਵਿਚਾਰਿਆ ਗਿਆ ਮਸਲਾ ਇਸ ਸੰਬੰਧੀ ਜਾਂ ਹੋਰ ਕੋਈ?
ਹਾਂ, ਈਓ ਸਾਹਿਬ ਕਹਿੰਦੇ ਸੀ, ਕਹਿੰਦੇ ਵੀ ਇਹਦੀ ਜਾਂਚ ਚੱਲ ਰਹੀ ਆ, ਛੇਤੀ ਅਸੀਂ ਦੱਸਾਂਗੇ ਵੀ ਕਿਹਨਾਂ ਨੇ ਜਾਂਚ ਵੀ ਕਰਿਆ ਇਹ ਘਪਲਾ, ਪਰ ਹਜੇ ਤੱਕ ਕੁਛ ਵੀ ਸਾਹਮਣੇ ਨਹੀਂ ਆਇਆ।
ਕਾਫੀ ਲੰਮਾ ਸਮਾਂ ਹੋਇਆ।
ਹਾਂ, ਕਾਫੀ ਲੰਬਾ ਸਮਾਂ ਹੋ ਗਿਆ, ਪਰ ਕੋਈ ਦੱਸ ਨਹੀਂ ਰਿਹਾ ਜੀ। ਤੇ ਇਹੀ ਬੇਨਤੀ ਹੈ ਈਓ ਸਾਹਿਬ ਨੂੰ ਤੇ ਪ੍ਰਧਾਨ ਸਾਹਿਬ ਨੂੰ ਵੀ ਇਹਦੀ ਜਾਂਚ ਹੋਣੀ ਚਾਹੀਦੀ, ਕਿਹੜਾ ਦੋਸ਼ੀ ਆ ਉਹਨਾਂ ਤੇ ਕਾਨੂੰਨੀ ਕਾਰਵਾਈ ਹੋਵੇ।